ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਆਪਣੇ ਭਾਸ਼ਣਾਂ ਵਿੱਚ ਦਾਅਵਾ ਕਰਦੇ ਵੇਖੇ ਜਾਂਦੇ ਨੇ ਕਿ ਉਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਵਿੱਚ ਰਹਿਣਾ ਪਸੰਦ ਕਰਨ ਲੱਗ ਪਏ ਨੇ ਅਤੇ ਜਿਹੜੇ ਬਾਹਰ ਗਏ ਹੋਏ ਸੀ, ਉਹ ਵੀ ਹੁਣ ਵੱਡੇ ਵੱਡੇ ਮੁਲਕਾਂ ਨੂੰ ਛੱਡ ਕੇ ਵਾਪਸ ਪੰਜਾਬ ਪਰਤ ਰਹੇ ਨੇ। ਪਰ ਪੰਜਾਬ ਦੀ ਜ਼ਮੀਨੀ ਹਕੀਕਤ ਸੀਐਮ ਮਾਨ ਦੇ ਦਾਅਵਿਆਂ ਤੋਂ ਬਿਲਕੁਲ ਉਲਟ ਨਜ਼ਰ ਆ ਰਹੀ ਹੈ। ਟ੍ਰਿਬਿਊਨ ਦੀ ਰਿਪੋਰਟ ਦੇ ਮੁਤਾਬਕ ਪਾਸਪੋਰਟ ਬਣਾਉਣ ਦੇ ਮਾਮਲੇ ਵਿੱਚ ਪੰਜਾਬ ਦੇਸ਼ 'ਚ ਤੀਜੇ ਨੰਬਰ ਤੇ ਪਹੁੰਚ ਗਿਆ ਹੈ। ਹਰ ਮਹੀਨੇ ਲਗਭਗ 1 ਲੱਖ ਨਵਾਂ ਪਾਸਪੋਰਟ ਪੰਜਾਬੀਆਂ ਵੱਲੋਂ ਬਣਾਇਆ ਜਾ ਰਿਹਾ ਹੈ। ਸਾਲ 2023 'ਚ ਬਣੇ ਨਵੇਂ ਪਾਸਪੋਰਟਾਂ ਨੇ ਪਿਛਲੇ ਸਾਰੇ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ। ਇਸ ਸਾਲ ਸੂਬੇ ਵਿੱਚ 11,94,000 ਨਵੇਂ ਪਾਸਪੋਰਟ ਬਣੇ ਸਨ, ਜਦਕਿ 2024 ਦੇ ਪਹਿਲੇ ਹੀ 6 ਮਹੀਨਿਆਂ ਵਿੱਚ 5,82,000 ਨਵੇਂ ਪਾਸਪੋਰਟ ਬਣ ਚੁੱਕੇ ਨੇ। ਜਨਵਰੀ 2014 ਤੋਂ ਲੈ ਕੇ ਜੂਨ ਤੱਕ, ਜੋ ਕਿ ਸਾਢੇ ਕੁ 10 ਕੁ ਸਾਲ ਦਾ ਸਮਾਂ ਬਣਦਾ ਹੈ, ਇਸ ਸਮੇਂ ਵਿੱਚ ਪੰਜਾਬ ਵਿੱਚ 87,02,000 ਪਾਸਪੋਰਟ ਬਣ ਚੁੱਕੇ ਨੇ। ਸਾਲ 2023 'ਚ ਪੰਜਾਬ ਵਿੱਚ ਰੋਜ਼ਾਨਾ ਔਸਤਨ 3271 ਪਾਸਪੋਰਟ ਬਣੇ ਸਨ। ਇਸ ਦਾ ਮਤਲਬ ਇਹ ਹੈ ਕਿ ਹਰ ਘੰਟੇ ਔਸਤਨ 136 ਪਾਸਪੋਰਟ ਬਣੇ, ਜਿਸ ਅਨੁਸਾਰ ਮਹੀਨੇ ਵਿੱਚ 1 ਲੱਖ ਪਾਸਪੋਰਟ ਬਣਦਾ ਹੈ। ਇਹ ਰਿਪੋਰਟ ਸਾਹਮਣੇ ਆਉਣ ਤੋਂ ਬਾਅਦ ਪੰਜਾਬੀਆਂ ਦੇ ਪ੍ਰਵਾਸ ਨੂੰ ਲੈ ਕੇ ਨਵੀਂ ਤਸਵੀਰ ਸਾਹਮਣੇ ਆਈ ਹੈ। ਇਹਨਾਂ ਪਾਸਪੋਰਟਾਂ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਸਟੱਡੀ ਵੀਜ਼ਿਆਂ ਨੂੰ ਮੰਨਿਆ ਜਾ ਰਿਹਾ ਹੈ। ਗੱਲ ਜੇਕਰ ਪਹਿਲੇ ਨੰਬਰ ਦੇ ਸੂਬੇ ਦੀ ਕੀਤੀ ਜਾਵੇ ਤਾਂ ਦੇਸ਼ ਭਰ 'ਚੋਂ ਸਾਲ 2023 'ਚ ਪਹਿਲੇ ਨੰਬਰ ਤੇ ਮਹਾਰਾਸ਼ਟਰ ਰਿਹਾ, ਜਿੱਥੇ 15,10,000 ਨਵੇਂ ਪਾਸਪੋਰਟ ਬਣੇ। ਦੂਜੇ ਨੰਬਰ ਤੇ ਉੱਤਰ ਪ੍ਰਦੇਸ਼, ਜਿੱਥੇ 13,68,000 ਨਵੇਂ ਪਾਸਪੋਰਟ ਬਣੇ। ਤੀਜਾ ਨੰਬਰ ਪੰਜਾਬ ਦਾ ਹੈ, ਜਿੱਥੇ 11,94,000 ਨਵੇਂ ਪਾਸਪੋਰਟ ਸਾਲ 2023 ਵਿੱਚ ਬਣੇ ਨੇ। ਇਹਨਾਂ ਰੁਝਾਨਾਂ ਵੱਲ ਨੂੰ ਵੇਖਦਿਆਂ ਪੰਜਾਬ 'ਚ ਖੇਤਰੀ ਪਾਸਪੋਰਟ ਦਫ਼ਤਰਾਂ ਤੋਂ ਇਲਾਵਾ 14 ਪਾਸਪੋਰਟ ਸੇਵਾ ਕੇਂਦਰ ਵੀ ਚੱਲ ਰਹੇ ਨੇ, ਜਿਨ੍ਹਾਂ ਦਾ ਵਰਕਲੋਡ ਪੰਜਾਬ ਨੇ ਵਧਾਇਆ ਹੋਇਆ ਹੈ। ਪਾਸਪੋਰਟ ਦਫ਼ਤਰਾਂ ਨੂੰ ਪੰਜਾਬ 'ਚੋਂ ਵੱਡੀ ਕਮਾਈ ਵੀ ਹੋ ਰਹੀ ਹੈ। ਕੇਰਲਾ ਵੀ ਇਸ ਮਾਮਲੇ ਵਿੱਚ ਕਾਫੀ ਅੱਗੇ ਹੈ, ਜਿੱਥੇ ਲੰਘੇ 10 ਸਾਲਾਂ 'ਚ 1 ਕਰੋੜ 22 ਲੱਖ ਪਾਸਪੋਰਟ ਬਣੇ ਨੇ। ਪੰਜਾਬ ਦੇ ਜਿਹੜੇ ਨੌਜਵਾਨ ਕੈਨੇਡਾ ਜਾਂ ਹੋਰਨਾਂ ਦੇਸ਼ਾਂ 'ਚ ਪੀਆਰ ਹੋ ਗਏ ਨੇ, ਉਹਨਾਂ ਦੇ ਮਾਪੇ ਵੀ ਪਿੱਛੇ ਹੀ ਜਾਣ ਲੱਗ ਪਏ ਨੇ। ਰਿਪੋਰਟ ਮੁਤਾਬਕ ਪੰਜਾਬ 'ਚ ਕਰੀਬ 55 ਲੱਖ ਘਰ ਨੇ, ਜਦਕਿ ਸਾਢੇ ਕੁ 10 ਸਾਲਾਂ 'ਚ 87,02,000 ਪਾਸਪੋਰਟ ਬਣ ਗਏ ਨੇ।
ਜਿਸ ਦਾ ਮਤਲਬ ਇਹ ਹੈ ਕਿ ਵੱਡੇ ਪੱਧਰ ਤੇ ਇੱਕ ਪਰਿਵਾਰ ਦੇ ਵਿੱਚ ਜ਼ਿਆਦਾ ਲੋਕਾਂ ਵੱਲੋਂ ਪਾਸਪੋਰਟ ਬਣਵਾਏ ਜਾ ਰਹੇ ਨੇ। ਕੇਂਦਰੀ ਵਿਦੇਸ਼ ਮੰਤਰਾਲੇ ਦੇ ਵੇਰਵਿਆਂ ਮੁਤਾਬਕ ਪੰਜਾਬ ਦੇ ਕਰੀਬ 28,000 ਨਾਗਰਿਕ ਪਿਛਲੇ 9 ਸਾਲਾਂ 'ਚ ਦੇਸ਼ ਦੀ ਨਾਗਰਿਕਤਾ ਛੱਡ ਚੁੱਕੇ ਨੇ। ਇਸ ਰੁਝਾਨ ਤੋਂ ਇੰਜ ਜਾਪ ਰਿਹਾ ਹੈ ਜਿਵੇਂ ਆਉਂਦੇ ਕੁਝ ਕੁ ਸਾਲਾਂ ਵਿੱਚ ਹੀ ਪੰਜਾਬ ਦੇ ਪਿੰਡ ਖਾਲੀ ਹੋ ਜਾਣਗੇ ਅਤੇ ਕਈ ਪਿੰਡਾਂ ਤੋਂ ਤਾਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਣ ਲੱਗ ਪਈਆਂ ਨੇ, ਜਿਸ ਨੂੰ ਪੰਜਾਬ ਦੇ ਭਵਿੱਖ ਲਈ ਕੋਈ ਚੰਗੀ ਖਬਰ ਨਹੀਂ ਆਖਿਆ ਜਾ ਸਕਦਾ। ਮਾਨ ਸਰਕਾਰ ਦੇ ਦਾਅਵਿਆਂ ਦੇ ਬਾਵਜੂਦ ਪੰਜਾਬ 'ਚੋਂ ਪ੍ਰਵਾਸ ਲਗਾਤਾਰ ਜਾਰੀ ਹੈ। ਇਹ ਰਿਪੋਰਟ ਇਸ ਗੱਲ ਦੀ ਗਵਾਹੀ ਭਰਦੀ ਹੈ। Bureau report, Punjabi News Box.